ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਇਹ ਲਾ ਲਓ ਜਮਾ।
ਇੱਕ ਆਪਾਂ ਤੁਹਾਡੇ ਵਾਸਤੇ ਸੂਈ ਸਬਾਈ ਪੰਜਾਬ ਵਾਲੀ ਜਰਸੀ ਲੈ ਕੇ ਆਏ ਆ, ਦੋ ਆਪਾਂ ਤੋਕੜ ਗੱਬਣ ਮੱਝਾਂ ਲੈ ਕੇ ਆਏ ਆ। ਗੱਲਬਾਤ ਬਾਈ ਨਾਲ ਕਰਾਵਾਂ, ਪਸ਼ੂ ਤਾਂ ਕਾਫੀ ਸੀ ਪਰ ਵੀਡੀਓ ਆਪਾਂ ਤਿੰਨਾਂ ਦੀ ਕੋਈ ਕਰਨੀ ਹੈ, ਦੂਜੀ ਕੱਲ ਨੂੰ ਕਰਾਂਗੇ ਹਨਾ ਬਾਈ ਗੋਰੇ।
ਹਾਂ ਬਈ, ਕੱਲ ਨੂੰ ਕਰ ਦਾਂਗੇ ਯਾਰ।
ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਵਧੀਆ ਯਾਰ, ਤੂੰ ਦੱਸ।
ਪਹਿਲਾ ਨੰਬਰ ਬੋਲੋ ਜੀ ਆਪਣਾ।
ਨੰਬਰ ਆਪਣਾ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀ।
ਪਿੰਡ, ਜ਼ਿਲ੍ਹਾ ਵੀਰੇ, ਤਹਿਸੀਲ।
ਪਿੰਡ ਭਦੌੜਾ ਬਾਈ, ਬਰਨਾਲਾ, ਤਪਾ,
ਓਕੇ ਜੀ। ਤੇ ਨੇੜੇ ਕਿਹੜੀ ਸੜਕ ਤੇ ਆਪਣਾ ਐਡਰੈਸ?
ਬਰਾਤਾ ਰੋਡ ਬਾਈ, ਨਾਨਕਸਰ ਗੁਰਦੁਆਰਾ ਵੀ ਆਪਣੇ ਨੇੜੇ ਹੀ ਆ ਦੀਂਦਾ ਤੇ।
ਤੇ ਨੰਬਰ ਆਪਣਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਹਨਾ।
ਹਾਂਜੀ ਬਾਈ, ਅੱਜ ਆਪਾਂ ਨਾ ਥੋੜੀ ਜਿਹੀ ਤੇਜ਼ੀ ਸੀ ਯਾਰ, ਦਿਖਾਵਾਂਗੇ ਤਿੰਨ ਹੀ ਹੈ ਤਾਂ ਬਾਅਦ ਦਾ।
ਤੇ ਵੀਰੇ ਅੱਜ ਕਿੰਨੇ ਨਗ ਦਿਖਾ ਰਹੇ ਆ? ਚਲੋ ਉਹ ਦੂਜੀ ਕੱਲ ਨੂੰ ਕਰਦੇ ਆ ਗੱਲ।
ਹਾਂ, ਕੱਟਿਆਂ ਕੁੱਟਿਆਂ ਹੈ।
ਤੇ ਵੀਰੇ ਇੱਕ ਤੋਕੜ ਗੱਭਣ ਹਨਾ ਤੇ ਇੱਕ ਸੱਤ ਮਹੀਨੇ ਚੈੱਕ ਪਾਸ।
ਹਾਂਜੀ, ਨਾ ਦੋਨੇ ਗੱਬਣਾ ਚ ਮਹਿੰਗਾਈ ਤੇ ਟੁਕੜਾ, ਇੱਕ ਦੁੱਧ ਦਿੰਦੀ, ਇੱਕ ਦਿੰਦੀ ਨਹੀਂ।
ਤੇ ਓਕੇ, ਅੱਛਾ ਦੋਨੇ। ਤੇ ਜੇ ਆਪਾਂ ਪਹਿਲੇ ਨੰਬਰ ਤੇ ਵੀਰੇ ਪੰਜਾਬ ਵਾਲੀ ਜਰਸੀ ਦੀ ਗੱਲ ਕਰ ਲਈਏ, ਕਦੋਂ ਸੂਈ ਹੈ ਵੀਰੇ ਗੋਰੇ?
ਇਹਨੂੰ ਹੋ ਗਿਆ ਉਹਨੇ ਬਾਰਾਂ ਤੇਰਾਂ ਦਿਨ ਬਾਈ।
ਬਾਰਾਂ ਤੇਰਾਂ ਦਿਨ। ਕਿੰਨਾ ਜਮਾ ਮਿਲਣ ਵਾਲਾ ਹੈ ਥੱਲੇ ਬੋਲਾ ਵਰਗੇ?
ਸੋਲਾਂ ਕਿਲੋ ਜਮਾ ਕੰਡੇ ਵਾਲਾ ਹੋਊ ਬਾਈ, ਵੀਹ ਦੇ ਦੂਗੀ ਆਰਾਮ ਨਾਲ।
ਸੋਲਾਂ ਕਿਲੋ ਵੀਹ ਦੇ ਦੂ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਤੋਂ ਉੱਪਰ ਹੋ ਗਿਆ ਬਾਈ, ਦਸ ਦਿਨ ਮੰਨੋ।
ਸੀਲ ਸਾਊ ਫੁੱਲ ਆ ਜੀ।
ਫੁੱਲ ਜ਼ਿਆਦਾ ਯਾਦ ਵਾਲੀ ਬਰੀਡ ਵਾਲੀ ਆ।
ਆਹ ਦੇਖੋ ਜੀ, ਥੱਲੇ ਕੁਆਲਿਟੀ ਕਰੋ ਚੈੱਕ ਕਰਿਓ ਮਾੜੀ ਪੂਛ ਪੜੇ। ਆਹ ਦੇਖੋ ਜੀ।
ਬਾਕੀ ਰੀਜਨਲ ਪੰਜਾਬ ਵਾਲੀ ਦੂਜੀ ਨਹੀਂ ਵੀਰੇ, ਜਿਹੜੀ ਪੰਜਾਬ ਵਾਲੀ ਉਹ ਤਾਂ ਤੈਨੂੰ ਪਤਾ ਦੀਦੀ ਹੁੰਦੀ ਆ।
ਹੂੰ ਖੋਲੋ ਫਿਰ ਥੋੜਾ ਤਰਾ ਕਰਾਈਏ ਚੈੱਕ। ਤੇ ਬਾਕੀ ਦੇ ਚਵਾਈ ਦੇ ਟਾਈਮ ਆਪਾਂ ਵੀਡੀਓ ਕਰ ਰਹੇ ਹਾਂ ਹਨਾ, ਚਵਾਈ ਦਾ ਟਾਈਮ ਹੋਇਆ ਪਿਆ ਹੁਣ।
ਹਾਂਜੀ ਹਾਂਜੀ, ਇਹ ਜਿਹੜਾ ਮਰਜੀ ਆਪਣੇ ਕੋਲ ਕੱਲ ਆਈ ਆ ਬਾਈ ਸਵੇਰੇ, ਇਹ ਦੋ ਟਾਈਮ ਦੀਆਂ ਪਚਵਾਈਆਂ ਕਰ ਲਈਆਂ ਸੀ।
ਸੋਲਾਂ ਕਿਲੋ ਜਿਹੜਾ ਮਰਜ਼ੀ ਲੈ ਜਾ ਬਾਈ ਮਿਣ ਕੇ। ਠੀਕ ਠੀਕ ਵੀਰੇ ਠੀਕ ਆ। ਸੂਆ ਮੇਰੇ ਹਿਸਾਬ ਦੇ ਨਾਲ ਦੂਜਾ ਹੋਊ।
ਦੂਜਾ ਜਮਾ ਰੀਜਨਲ।
ਓਕੇ ਜੀ, ਓਕੇ
ਬਾਕੀ ਮੋਗੀ ਏਰੀਏ ਦੀ ਗਾਂ ਵੀਰੇ, ਵਧੀਆ ਬੈਠ
ਓਕੇ ਓਕੇ ਵੀਰੇ ਓਕੇ। ਮਗਰ ਬੱਚਾ ਆ ਗਿਆ ਵੀਰੇ।
ਬੱਚਾ ਬਾਈ,
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ। ਬਾਕੀ ਕੰਪੈਕਟ ਆਰਡਰ ਦੀ ਤੇ ਲੱਤਾਂ ਪਾਸੇ ਕਰ ਕਰ ਤੁਰਦੀ ਆ ਹਨਾ ਗੋਰੇ।
ਬਾਕੀ ਰੱਜੀ ਪਈ ਆ ਫੁੱਲ ਦੇ ਨਾਲ।
ਹੂੰ ਆਹ ਦੇਖੋ ਜੀ, ਰੱਜੀ ਵੀ ਫੁੱਲ ਤੇ ਲੇਵੇ ਲੂਵੇ ਦੀ ਵੀ ਪੂਰੀ ਸਾਫ਼ ਆ ਜੀ। ਆਹ ਦੇਖੋ,
ਬਾਕੀ ਵੱਡੀ ਮੰਨ ਕੇ ਲਿਓ, ਛੋਟੀ ਨਾ ਮੰਨੀ
ਨਹੀਂ ਨਹੀਂ ਛੋਟੀ ਨਹੀਂ ਹੈਗੀ। ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊ ਹਨਾ ਬਾਈ?
ਹੈ ਜੀ।
ਰੇਟ ਵੀਡੀਓ ਦੇ ਵਿੱਚ ਹੀ ਹੋਊ।
ਹਾਂ, ਬਹੱਤਰ ਹਜ਼ਾਰ ਦੀਆਂ ਮੈਂ ਧਾਰਾਂ ਮਾਰ ਲੈ ਜਿਹੜਾ ਮਰਜੀ ਆ ਕੇ, ਚਾਹੇ ਚੋਲੇ ਚਾਰ ਡੰਗਾ, ਆਪਾਂ ਇਹ ਨਹੀਂ ਕਹਿੰਦੇ ਮਾਰਦੇ ਨੇ ਕਿ ਚਲ ਕੋਈ ਨਹੀਂ, ਦੂਰੋਂ ਦਾ ਬੰਦਾ ਆਉਂਦਾ ਨਾ
ਓਕੇ, ਮਾਰਾਂਗੇ ਹੁਣ ਪਤਾ ਨਾ। ਆਹ ਤਾਂ ਕਮਾਲ ਆ ਹਨਾ। ਆਹ ਦੇਖੋ ਜੀ।
ਫੇਰ ਸੀਲ ਹੀ ਹੁੰਦਾ ਬਾਈ ਯਾਰ।
ਹੂੰ ਬਾਕੀ ਜਾਤ ਪਾਤ ਆ ਹਨਾ।
ਹੂੰ ਹੂੰ ਹੱਥੀ ਚਵਾਈ ਵਧੀਆ ਹੁੰਦਾ, ਮੋਟਾ ਮੋਟਾ ਚੋਣ ਲੱਗਿਆ
ਆਹ ਦੇਖੋ ਜੀ। ਓਕੇ ਜੀ,
ਤਾਂ ਇਹ ਛੋਟੀ ਵੀਡੀਓ ਕਰਕੇ ਨਹੀਂ ਤਾਂ ਬਾਕੀ ਧਾਰਾ ਤਾਂ ਆਪਣੇ ਥੱਲੋਂ ਇੱਕ ਨੰਬਰ ਹੋਈ ਜਾਣਾ।
ਠੀਕ ਹੈ ਵੀਰੇ। ਇਹਦੇ ਚੋਂ ਮਾਰ ਪੂਰੇ ਚਾਰ ਚਾਰ ਧਾਰਾਂ ਮਾਰੀਆਂ ਹਨਾ, ਤੇ ਪੂਰਾ ਹੀ ਐਵੇਂ ਕਹਿ ਦਈਏ ਵੀ ਆਹ ਦੇਖੋ ਜੀ।
ਚੋਈ ਹੋਈ ਸੂਈ ਸੂਈ ਹੋਈ ਲੈ। ਹੂੰ ਹੂੰ
ਹੂੰ ਮੂਰਲਾ ਜੋ ਹੋਰ ਮਾਰਦੇ ਚਾਰ। ਓਕੇ ਜੀ, ਬਹੱਤਰ ਹਜ਼ਾਰ ਚੋਂ ਫਿਰ ਮਾਨਤਾਨ ਹੋ ਜੂ ਪੂਰੇ।
ਬਸ ਮਾੜਾ ਮੋਟਾ ਜਿਹਾ ਹੋ ਜਾਊਗਾ ਫਿਟਿੰਗ ਵਾਲਾ।
ਤੇ ਆਹ ਲੇਵਾ ਲੂਵਾ ਦਿਖਾ ਦਈਏ ਨਾ ਮਾਰ ਆਹ ਦੇਖੋ।
ਬਾਕੀ ਬੱਸੀ ਬਰੀਡਰ ਆ ਯਾਰ, ਦੂਜੀ ਤਾਂ ਹੈ ਨਹੀਂ
ਨਹੀਂ ਠੀਕ ਆ, ਫੇਸ ਕਰੋ ਚੈੱਕ ਇੱਕ ਨੰਬਰ। ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ ਵੀਰੇ, ਤੋਕੜ ਕੱਪਣ ਦੀ।
ਇਹ। ਵੀਰੇ ਮੈਂ ਸਾਢੇ ਪੰਜਾਂ ਦੀ ਗੱਭਣਾ,
ਹਾਂ, ਤੇ ਇਹਦੀ ਅੱਖ ਤੇ ਮਾੜਾ ਜਿਹਾ ਵੱਜਿਆ ਵਾ ਪਰਲੇ ਪਾਸੇ।
ਡੰਡਾ ਵੱਜਿਆ ਹੁੰਦੀ ਤਾਂ ਹੈਗਾ ਬਾਈ, ਆਪਾਂ ਦਿਖਾ ਦਾਂਗੇ ਨੇੜੇ ਕਰਕੇ।
ਠੀਕ ਆ। ਤੇ ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਸਾਢੇ ਪੰਜ ਦੀ ਆ ਬਾਈ, ਸੱਤਾਂ ਦੀ ਸੂਈ ਦੀ ਆ, ਡੇਢ ਕੁ ਮਹੀਨੇ ਬਾਅਦ ਨਵੀਂ ਹੋਈ ਸੀ, ਮਗਰ ਕੱਟੀ ਆ।
ਮਗਰ ਕੱਟੀ ਆ। ਤੇ
ਦੋਨੇ ਟਾਈਮ ਰੈਂਕ ਕੇ ਮਿਲਦੀ ਹੈ, ਜਦੋਂ ਮਰਜੀ ਚੋਲੇ।
ਓਕੇ ਜੀ। ਤੇ ਦੁੱਧ ਕਿੰਨਾ ਵੀਰੇ?
ਦੁੱਧ ਛੇ ਕਿਲੋ ਮੰਨ ਕੇ ਲਓ ਬਾਈ।
ਲਿਆਓ ਇਹਨੂੰ ਤੋਰਾ ਤਾਰਾ ਕਰਾ ਕੇ ਚੈੱਕ ਇਹਦਾ ਵੀ।
ਬਸ ਫੁੱਲ ਸਾਈਜ਼ ਭਾਰੀ ਬਹੁਤ ਆ।
ਵੱਡੇ ਸਾਈਜ਼ ਦੀ ਆ ਗਈ। ਤੇ ਕਿੰਨੇ ਚਿਰ ਦੀ ਚੈੱਕ ਪਾਸ ਵੀਰੇ?
ਸਾਢੇ ਪੰਜ ਦੀ ਬਾਈ, ਜਿਹੜਾ ਮਰਜੀ ਬਾਈ, ਖਾਂਦੀ ਪੀਂਦੀ ਫੁੱਲ ਆ ਆਪਣੇ ਕੋਲੇ।
ਸਾਢੇ ਪੰਜ, ਜਿਹੜਾ ਮਰਜ਼ੀ ਕਰਾ ਕੇ ਲੈ। ਤੇ ਮਗਰ ਵੀ ਪਲੱਸ ਪੁਆਇੰਟ ਕੱਟੀ।
ਕੱਟੀ ਆ ਬਾਈ।
ਤੇ ਗੱਬਣ ਵੀ ਦੁੱਧ ਕਿੰਨਾ ਦੱਸਿਆ ਜੀ?
ਛੇ ਕਿਲੋ
ਛੇ ਕਿਲੋ, ਤਿੰਨ ਲੀਟਰ ਪਰ ਟਾਈਮ ਦਾ।
ਦੁੱਧ ਤਿਆਰ ਹੋਈ ਪੰਦਰਾਂ ਕਿਲੋ ਦਿੰਦੀ ਆ ਵੀਰੇ, ਜਿਵੇਂ ਹੁਣ ਛੇ ਦੇਈ ਜਾਂਦੀ ਹਨਾ।
ਓਕੇ। ਹੂੰ ਬਾਕੀ ਲੇਵਾ ਪੂਰਾ ਹਰਾ ਹਨਾ, ਉਵੇਂ ਨਹੀਂ।
ਹੂੰ ਆ ਵਜੇ ਬੜੀ ਫਿਰਦੀ ਆ ਬਈ, ਆ ਮੂੰਹ ਲਾ ਗਿਆ ਕੱਟਰੂ ਇਹਨੂੰ, ਤੈਨੂੰ ਖਿੜ ਗਈ ਮੈਂ।
ਠੀਕ ਹੈ ਜੀ, ਲੈ ਚਲੋ।
ਬਾਕੀ ਆਹ ਦੇ ਅੱਖ ਤੇ ਥੱਲੇ ਵੱਜਿਆ, ਉੱਪਰ ਨਹੀਂ ਹੈਗਾ।
ਹਾਂ ਓਕੇ, ਦੇਖਾਤੀ ਆਪਾਂ ਬੋਲ ਤੱਕ।
ਹਾਂ, ਚਾਹੇ ਵਾਲਾ ਕਾਣੀ ਮੰਨ ਕੇ ਲੈ ਲੈ ਯਾਰ ਬਾਈ।
ਠੀਕ ਆ ਵੀਰੇ, ਲੈ ਚਲੋ।
ਹਾਂ, ਉਹ ਦੀਦਾ ਹੈਗਾ।
ਤੇ ਗੋਰੇ ਮਿਲਣ ਮੁਲਣ ਨੂੰ ਹੁਣ ਕਿਵੇਂ ਵੀਰੇ?
ਇਹ ਤਾਂ ਬਾਈ ਦਿਹਾੜੀ 'ਚ ਚਾਰ ਵਾਰੀ ਚੋਲੇ ਯਾਰ।
ਓਕੇ, ਸੀਲ ਠੰਡੀ ਆ। ਠੀਕ ਆ ਵੀਰੇ।
ਹੂੰ ਉਹ ਚੀਜ਼ ਨਹੀਂ ਹੈਗੀ।
ਹੂੰ ਤੇ ਗੋਰੇ ਇਹਦੇ ਕਿੰਨੇ ਪੈਸੇ ਵੀਰੇ?
ਇਹਦਾ ਸੱਤਰ ਹਜ਼ਾਰ ਰੁਪਇਆ ਲਵਾਂਗੇ ਬਾਈ, ਬਸ ਹਾਂ ਨਾਲ ਮੁੱਲ ਹੀ, ਇਹਦੇ ਵਿੱਚ ਮੰਨ ਕੇ ਛੋੜ ਹੀ ਹੋਊਗੀ।
ਤੇਰਾ ਜਮਾ ਜਾਇਜ਼ ਰੇਟ ਆ ਨਾ, ਕੱਟੀ ਵੀ ਆ। ਠੀਕ ਆ, ਸੱਤਰ ਹਜ਼ਾਰ ਚੋਂ।
ਹਾਂ, ਮੰਗਣਾ ਤੇ ਵੱਧ ਸੀ, ਚੱਲ ਅੱਜ ਮਾਲ ਵਾਲਾ ਕਰਕੇ ਬਰਾਬਰ ਦੇ ਪੈਸੇ ਮੰਗਾਂਗੇ ਆਪਾਂ।
ਆ ਦੇਖੋ। ਤੇ ਹੁਣ ਠੀਕ ਆ ਵੀਰੇ, ਕੱਦ ਕਾਠ ਫੁੱਲ, ਸਿੰਘ ਸਾਲਾ ਵੀ ਚੰਗਾ ਹਨਾ।
ਹਾਂ, ਪੈਂਹਠ ਹਜ਼ਾਰ ਹੀ ਤਾਂ ਖਾਲੀ ਵਿਕਦੀ ਬਾਈ ਇਹ,
ਸੱਤਰ ਹਜ਼ਾਰ ਚੋਂ ਮਾੜਾ ਮੋਟਾ ਮਾਨਤਾਨ ਕਰ ਦੇਂਗਾ ਵੀਰੇ।
ਕਰ ਦਾਂਗੇ। ਬਾਹਲਾ ਤੇ ਹੋ ਗਿਆ, ਜਿਵੇਂ ਛੋੜ ਹੀ ਹੋ ਗਈ ਖੁੱਲੀ।
ਠੀਕ ਆ ਵੀਰੇ।
ਹੂੰ
ਹਾਂਜੀ, ਬੱਚੀ ਪੂਰੀ ਚੰਗੀ ਆ ਮਗਰ ਇਹਦੇ ਕੱਟੀ ਜੀ, ਸੌਰੀ। ਆ ਦੇਖੋ, ਕਰੋ ਚੈੱਕ।
ਬਾਕੀ ਸਿਰ ਮੂੰਹ ਦੀ ਚੰਗੀ ਯਾਰ,
ਹੂੰ ਨਹੀਂ ਚੰਗੀ ਆ ਵੀਰੇ, ਥਣ ਥੁਣ ਪੂਰੇ ਚੰਗੇ।
ਇੱਕ ਨੰਬਰ ਮੈਂ ਆ ਯਾਰ।
ਹੂੰ
ਇੱਕ ਪੰਦਰਾਂ ਕਿਲੋ ਪਲੂਣ ਤਾਂ ਸੱਜਰ ਤੋਂ ਦਿੰਦੀ ਐ,
ਓਕੇ ਓਕੇ ਓਕੇ।
ਮੇਰੀਆਂ ਵੀ ਮਾਰ ਰਹੇ ਦੋ ਧਾਰਾਂ। ਚੱਲ ਇਹ ਤਾਂ ਧੱਕਾ ਦੇ ਕੇ ਹਿੱਲਣ ਵਾਲੀ ਮੈਂ ਆ।
ਕਹਿੰਦੀ ਨਹੀਂ ਕੁਛ ਵੀ। ਓਕੇ ਜੀ ਓਕੇ। ਆ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਮੈਂ ਜਾ ਪੁੱਤ, ਸੱਜਰ ਹਿੱਲ ਜੂ, ਇਹ ਨਹੀਂ ਹਿੱਲਦੀ।
ਬਾਕੀ ਆ ਲੇਵਾ ਲੂਵਾ ਤੇ ਦੁੱਧ ਵੀ ਸੱਜਣ ਵਾਲਾ ਹੀ ਆ ਵੀਰੇ ਥੱਲੇ ਹਨਾ।
ਹੂੰ ਹੂੰ
ਆ ਮਾਰ ਦਿਓ ਦੋ ਦੋ ਧਾਰਾਂ, ਪਹਿਲਾਂ ਮੂੰਹ ਲਾ ਗਿਆ ਨਾ ਬੱਚਾ ਫਿਰ। ਹੂੰ
ਇਹ ਜ਼ਰੂਰੀ ਨਹੀਂ ਵੀ ਇਹ ਛੱਡ ਦੇ, ਹਾਂ ਛੱਡ ਦੇ ਤਾਂ ਵੀ ਖੜ ਜਾਂਦੀ ਆ ਇਹ।
ਓਕੇ, ਇਹ ਨੇਚਰ ਦੀ ਚੰਗੀ ਆ ਨਾ ਜੀ।
ਹਾਂ,
ਮੈਂ ਮਾਰ ਦਿਓ ਫਿਰ ਦੋ ਦੋ ਧਾਰਾਂ, ਵੀਡੀਓ ਆਪਣੀ ਲੰਮੀ ਹੋਈ ਜਾਂਦੀ ਆ। ਹੂੰ ਠੀਕ ਆ ਵੀਰੇ ਯਾਰ, ਤੇਰੀ ਗੱਲ ਜਮਾ ਜਾਇਜ਼ ਆ ਹਨਾ। ਉਹ ਮੈਨੂੰ ਹੂੰ ਆ ਦੇ ਪਾਣੀ ਪੂਛਾਂ ਫੜੀ, ਚਲੋ ਮਾਰ ਦਿਓ ਦੋ ਦੋ ਧਾਰਾਂ।
ਮੈਂ ਤੁਹਾਨੂੰ ਦੱਸੀ ਤਾਂ ਇਹ ਫਰਿੱਜ ਹੀ ਇਹਦਾ ਯਾਰ। ਲੈ ਉਤਰੀ ਘੱਟ ਮੱਝ
ਹੂੰ ਬਾ ਆਪਾਂ ਕਿਹਨਾਂ ਧਾਰਾਂ ਹੀ ਚੈੱਕ ਕਰਾਉਣੀ।
ਫੁੱਲ ਬੱਚਾ ਫੜ ਪੁੱਤ।
ਤੇ ਬਾਕੀ ਦਾ ਨਲਕੇ ਵਰਗੀ ਆ ਹਨਾ ਥੱਲੇ ਵੀਰੇ ਗੋਰੇ।
ਹਾਂ, ਇੱਕ ਨੰਬਰ
ਹੂੰ ਓਕੇ ਜੀ, ਬਸ ਬਸ ਵੀਰੇ ਸੱਤਰ ਹਜ਼ਾਰ ਚ ਮਾਨਤਾਨ ਹੋ ਜਾਣਾ।
ਬਸ ਛੋੜ ਹੀ ਹੋ ਗਈ, ਜਿੱਥੇ ਸੌ ਕਰਨੀ ਪੰਜ ਸੌ ਕਰਾਂਗੇ।
ਓਕੇ ਜੀ, ਰੇਟ ਤੇਰੇ ਜਮਾ ਜਾਇਜ਼ ਆ, ਬੈਠ ਦਾ ਵੀ ਤੇਰਾ ਰੇਟ ਜਮਾ ਜਾਇਜ਼ ਆ।
ਹੂੰ ਨਹੀਂ, ਆਪਾਂ ਮੁੱਲ ਹੁਣ ਬਰਾਬਰ ਦੀ ਕਰਾਂਗੇ, ਮਾਲ ਬੜਾ ਯਾਰ ਆਪਣੇ ਕੋਲ ਯਾਰ, ਵੇਚਣ ਦੀ ਤਾਂ ਕਰਾਂਗੇ ਆਪਾਂ।
ਠੀਕ ਆ ਵੀਰੇ। ਤੇ ਹੁਣ ਆਪਾਂ ਸੱਤ ਵੀ ਨਹੀਂ ਜਿਹੜੀ ਚੈੱਕ ਪਾਸ ਹੈ ਇਹਦੀ ਗੱਲ ਕਰ।
ਹਾਂ, ਇੱਕ ਘਰੇ ਮਿਸਤਰੀ ਲੱਗਿਆ ਕਰਕੇ ਨਾ, ਤੈਨੂੰ ਪਤਾ ਫਿਰ ਇਹਨਾਂ ਸਾਂਭਦੀਆਂ ਨਹੀਂ ਯਾਰ।
ਹੂੰ ਓਕੇ ਓਕੇ ਓਕੇ। ਠੀਕ ਆ ਵੀਰੇ। ਇਹਦੀ ਵੀਰੇ ਕੀ ਡਿਟੇਲ ਆ?
ਇਹ ਸਾਢੇ ਸੱਤ ਦੀ ਗੱਭਣ ਚਿੱਕ ਪਾਸ ਆ, ਦੁੱਧ ਡਰਾਈ ਆ, ਥਣ ਚਾਰੇ ਓਕੇ ਆ, ਝੋਲੀ ਬਹੁਤ ਬਣਾਉਂਦੀ ਆ ਥੱਲੋਂ।
ਦੁੱਧੋਂ ਹਟੀ ਵੀ ਆ, ਖਾਣ ਤੁਹਾਨੂੰ ਦਿਖਾ ਦੂਗੀ। ਠੀਕ ਆ ਵੀਰੇ, ਠੀਕ ਆ।
ਹੂੰ
ਤੇ ਪੂਰੇ ਸੱਤ ਮਹੀਨਿਆਂ ਦੀ ਵੀਰੇ।
ਸਾਢੇ ਸੱਤ ਦੀ।
ਆਹ ਦੇਖੋ ਜੀ ਕੁਆਲਿਟੀ।
ਹੂੰ ਭਾਰੀ ਇਹ ਵੀ ਵਜਨ ਚ ਬਹੁਤ ਆ।
ਤੇ ਆਪਣੀ ਚੈੱਕ ਚੁੱਕ ਕਰਾਈ ਵੀ ਵੀਰੇ?
ਹਾਂ, ਆਪਣੇ ਪਿੰਡੋਂ ਹੀ ਮਹਿੰਗਾ ਲਈਆਂ ਨੇ ਬਾਈ, ਆਪਣੇ ਦਿੱਤੀਆਂ ਸੀ, ਆਪਾਂ ਤਾਂ ਵਾਪਸ ਲੈ ਲਈਆਂ।
ਲੈ ਚਲੋ ਬਾਹਰ ਨੂੰ। ਹੂੰ ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਪੂਰੀ ਵਧੀਆ ਤੇ ਵਜਨ ਬਹੁਤ ਆ ਹਨਾ ਵੀਰੇ, ਗੱਲ ਆ ਜਿਹੜੀ ਆਪਾਂ।
ਹੂੰ ਭਾਰੀ ਫੁੱਲ ਹੈ ਇਹ ਵੀ।
ਹੂੰ ਭਾਰੀ ਫੁੱਲ।
ਬਾਕੀ ਦਾ ਸੱਤ ਮਹੀਨੇ ਚੈੱਕ ਪਾਸ, ਦੁੱਧ ਡਰਾਈ ਆ ਇਹ, ਥਣ ਮਾੜੇ ਮੋਟੇ ਤੁਹਾਨੂੰ ਪਾਸ ਕਰਾ ਦੂਗੀ ਜ਼ਰੂਰ। ਤੇ ਕੱਦ ਕਾਠ ਵਾਲੀ ਆ। ਤੇ ਗੋਰੇ ਇਹਦਾ ਵੀਰੇ ਕੀ ਰੇਟ ਹੈਗਾ?
ਇਹ ਬਾਈ ਸਤਾਹਠ ਦੀ ਦੇ ਦਾਂਗੇ ਯਾਰ।
ਸਤਾਹਠ ਦੀ ਮਾਨਦਾਨ ਹੋ ਜੂ?
ਹਾਂ, ਕਰ ਦਾਂਗੇ ਮਾਨ ਤਾਨ, ਕੋਈ ਨਹੀਂ ਆਏ ਯਾਰ, ਆਪਣੇ ਮੁੱਲ ਜਾਇਜ਼ ਆ ਯਾਰ ਨਾ, ਆਪਾਂ ਉਹੇ ਜਿਹੇ ਕਰ ਦਾਂਗੇ ਜਿਵੇਂ ਆਪਾਂ ਪਹਿਲੇ ਵੱਧ ਮੰਗੀ ਉਹਦਾ ਕੋਈ ਫਾਇਦਾ ਨਹੀਂ ਯਾਰ।
ਓਕੇ। ਤੇ ਫੇਰ ਵੀ ਕਿਸੇ ਭੈਣ ਭਰਾ ਹੂੰ ਸਤਾਹਠ ਹਜ਼ਾਰ, ਸੱਤਰ ਹਜ਼ਾਰ ਤੇ ਬਹੱਤਰ ਹਜ਼ਾਰ ਹਨਾ।
ਬਾਕੀ ਮੈਂ ਭਾਰੀ ਇਹ ਵੀ ਬਹੁਤ ਆ ਵੀ ਬਹੁਤ ਭਾਰੀ ਆ ਨਾ। ਹਾਂਜੀ
ਓਕੇ, ਕੁਆਲਿਟੀ ਪੂਰੀ ਵਧੀਆ। ਬਾਈ ਦੀਆਂ ਚੈੱਕ ਕਰਾਈਆਂ, ਤੁਸੀਂ ਆਪਦੀਆਂ ਕਰਾ ਕੇ ਲਿਆ ਸਕਦੇ ਹੋ ਨਾ ਵੀਰੇ।
ਹਾਂ, ਬਾਕੀ ਕੱਲ ਨੂੰ ਆਪਾਂ ਇੱਕ ਤਾਂ ਤਾਜੀ ਮੈਂ ਦੀ ਵੀਡੀਓ ਪਾਵਾਂਗੇ ਨਵਾਈਆਂ ਨਵਾਇਆ ਰੰਗਾਂ ਨਾਲ।
ਹਾਂ, ਆਹ ਦੇਖ ਬੱਚੇ ਵੀ ਖੜੇ ਆ ਬਾਈ ਕੋਲ ਕੱਟੀਆਂ,
ਆ ਦੋ ਕੱਟੀਆਂ ਆਪਣੇ ਕੋਲ, ਇਹ ਵੀਹ ਹਜ਼ਾਰ ਦਾ ਹਾਂ ਨਾ ਜੋੜਾ ਦੇ ਦਾਂਗੇ। ਕੋਈ ਵੱਡੀ ਕੱਟੀ ਆ ਪੰਜਾਹ ਦੇ ਦਾਂਗੇ।
ਉਹ ਪੰਜਾਹ ਦੀ ਚੰਗੀ ਬਣ ਲੈਣ।
ਉਹ ਗੱਬੜ ਵੈੜ ਆ ਪੰਜਾਹ ਦੀ ਉਹ ਦੇ ਦੂੰਗਾ, ਉਹ ਗਰੈਂਡੋ ਖੜੀ ਆ ਪੰਤਾਲੀ ਦੇ ਦੂੰਗਾ।
ਹੂੰ ਆਪ ਮੋਟਾ ਮੋਟਾ ਕੈਮਰਾ ਮਾਰ ਦਿੰਦੇ।
ਹਾਂ ਹਾਂ, ਆ ਇੱਕ ਆ ਬੱਚੀ ਬਹੁਤ ਟੌਪ ਬੜਾ, ਇਹ ਕੱਲ ਨੂੰ ਪਾਵਾਂਗੇ।
ਤੇ ਇੱਕ ਕੱਟਾ ਵੀ ਖੜਾ ਬਾਈ ਕੋਲੇ ਪਾਲ। ਇਹ ਕੱਲ ਨੂੰ ਆਪਾਂ ਵੀਡੀਓ ਕਰਾਂਗੇ, ਜੇ ਕਿਸੇ ਭੈਣ ਭਰਾ ਨੂੰ ਲੋੜ ਆ ਜਰੂਰ ਬਾਈ ਨਾਲ ਸੰਪਰਕ ਕਰਿਓ।
ਹਾਂਜੀ,
ਤੇ ਇਧਰੋਂ ਹਾਂਜੀ ਦਿਖਾ ਦਿੰਦੇ ਆ ਮਾੜੀ ਜੀ ਵੀਰੇ ਪੂਰੇ। ਆਹ ਦੇਖੋ ਬੱਚਾ ਬਹੁਤ ਪਿਆਰਾ ਵੀਰੇ, ਕੁਆਲਿਟੀ ਵਾਈਜ਼ ਬੱਚਾ ਹਨਾ।
ਸੱਤ ਮਹੀਨਿਆਂ ਦਾ ਜਮਾ ਰੀਜਨ ਸੱਤ ਮਹੀਨੇ ਦਾ ਵੀਰੇ।
ਹੂੰ ਦੇਖੋ ਬੱਲੇ ਚਲ।
ਇਹਦਾ ਮੁੱਲ ਅਠੱਤੀ ਹਜ਼ਾਰ ਰੁਪਇਆ ਕਰਾਂਗੇ, ਬਸ ਮਾਨਤਾ ਨਹੀਂ ਕਰਾਂਗੇ ਇਹ ਚ ਵੀ।
ਬਾਕੀ ਤਾਂ ਇਹਨੂੰ ਐ ਨਾ ਕਿ ਉਹ ਵੀ ਬਾਈ ਨੇ ਅਠੱਤੀ ਮੰਗ ਲਿਆ, ਅਠੱਤੀ ਵਾਲੀ ਹੈਗੀ ਆ, ਕੁਆਲਿਟੀ ਬਹੁਤ ਚੰਗੀ ਆ ਇਹਦੀ, ਸਿਰਾ ਕੁਆਲਿਟੀ ਆ ਨਾ ਵੀਰੇ।
ਹਾਂ ਹਾਂ, ਚਾਲੀ ਲੀਟਰ ਦੀ ਮਾਂ ਦਾ ਰਿਕਾਰਡ ਆ, ਦੀਪਗੜ੍ਹੋਂ ਲਈ ਦੀ ਆ।
ਕਿੰਨੇ ਮਹੀਨਿਆਂ ਦੀ?
ਸੱਤ ਮਹੀਨੇ ਦਾ ਬੱਚਾ ਦੁੱਧ ਪੀਂਦਾ ਦੋਨੇ ਟਾਈਮ।
ਠੀਕ ਆ ਵੀਰੇ,
ਬਾਕੀ ਥਣ ਦੇਖ ਇਹਦੇ ਪੂਰਾ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦਾ ਕੋਈ ਇੱਕ ਕਹਿ ਦੇਣ ਦੀ ਗੱਲ ਨਹੀਂ ਹੈਗੀ, ਸੱਚੀ ਗੱਲ ਹੈ।
ਠੀਕ ਆ ਵੀਰੇ। ਖਾਣਾ ਹੂੰ ਇੱਕੋ ਹੀ ਦੇਖ ਗਏ ਵੀਰੇ, ਝੋਲੀ ਬਹੁਤ ਪਿਆਰੀ ਆ।
ਚਾਹੇ ਇਹਦਾ ਉਹ ਡੋਪ ਟੈਸਟ ਕਰਾ ਦੇ। ਹਾਂ
ਹੂੰ ਅਠੱਤੀ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹੋ ਜੂਗਾ।
ਠੀਕ ਆ ਵੀਰੇ। ਤੇ ਡਾਇਮੰਡ ਪੀਸ ਹੀ ਹੈ ਜੀ, ਰੇਟ ਬਾਈ ਨੇ ਤਾਂ ਕਰਿਆ।
ਇਹ ਤਾਂ ਬਸ ਯਾਰ ਆਪਾਂ ਸ਼ੌਂਕ ਵਾਂਗੂ ਦਿਖਾਤਾ ਵਿੱਚ, ਵਾਂਗੂ ਆਪਣਾ ਇਰਾਦਾ ਤਾਂ ਹੈ ਨਹੀਂ ਫੁੱਲ ਵੇਚਣ ਦਾ ਇਹਦਾ, ਪਾਲ ਲਾਂਗੇ ਚੱਲ ਇੱਕ ਅੱਧੀ ਆਪਾਂ ਵੀ।
ਠੀਕ ਆ ਵੀਰੇ। ਚਾਰ ਨਾਗ ਸੀ, ਚਾਰੇ ਤੁਹਾਨੂੰ ਦਿਖਾਤੇ, ਦੂਜਾ ਦੇ ਮਾਰਤਾ ਕੈਮਰਾ।
ਹਾਂ
ਮੇਨ ਵੀਡੀਓ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾਤੀ, ਧਾਰਾ ਮਾਰਤੀਆਂ, ਬਹੱਤਰ ਹਜ਼ਾਰ ਮਾਨਤਾਨ ਹੋ ਜਾਊਗਾ ਜੀ। ਤੇ ਦੁੱਧ ਪੰਦਰਾਂ ਤੋਂ ਸੋਲਾਂ ਕਿਲੋ ਬਾਈ ਕਹਿੰਦਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕਹਿਣ ਵਾਲਾ ਹਨਾ।
ਹਾਂਜੀ,
ਤੇ ਇੱਧਰ ਸੱਤਰ ਹਜ਼ਾਰ ਰੁਪਇਆ ਮੰਗਿਆਗਾ, ਸਾਢੇ ਤਿੰਨ ਮਹੀਨੇ ਚੈੱਕ ਪਾ ਛੇ ਕਿਲੋ ਸਾਢੇ ਪੰਜ ਦੀ ਤੇ ਮਗਰ ਕੱਟੀ, ਤੇ ਇੱਧਰ ਸਾਢੇ ਸੱਤ ਦੀ ਤੇ ਸਤਾਹਠ ਹਜ਼ਾਰ।
ਨਹੀਂ ਸਾਢੇ ਪੰਜ, ਉਹ ਸਾਢੇ ਸੱਤ, ਸਾਢੇ ਸੱਤ ਦੀ।
ਤੇ ਬਾਕੀ ਦਾ ਧੰਨਵਾਦ ਜੀ।